ਮੇਰਾ ਨਾਮ ਅਮਾਨ ਖਾਨ ਹੈ ਜੀ।
ਜੀ।
ਮੈਂ ਕਨੀਜ਼ ਫਾਤਮਾ ਜੀ ਦਾ LR, ਉਹਨਾਂ ਦਾ ਗ੍ਰੇਟ ਗ੍ਰੈਂਡਸਨ ਆ। ਤੇ ਇਸ ਦੇ ਵਿੱਚ ਆਪਣੇ ਅੱਜ ਅਟੈਚਮੈਂਟ ਸੀਗੀ, ਵਾਰੰਟ ਆਫ ਅਟੈਚਮੈਂਟ ਸੀਗੇ, ਜਿਹਦੇ ਵਿੱਚੋਂ DC ਸਾਹਿਬ ਤੇ SDM ਸਾਹਿਬ ਤੇ ਤਹਿਸੀਲਦਾਰ ਸਾਹਿਬ ਉਹਨਾਂ ਦੇ ਸਮਾਨ ਸੀਗਾ, ਜਿਵੇਂ ਲਾਈਕ ਕਹਿ ਸਕਦੇ ਆਪਾਂ ਪੱਖੇ, ਕੂਲਰ ਵਗੈਰਾ ਤੇ ਕੁਝ ਚੇਅਰਸ ਸੀਗੀਆਂ, ਤੇ ਉਹ ਅੱਜ ਅਟੈਚ ਹੋਈਆਂ ਨੇ ਜੀ। ਪਹਿਲਾਂ ਸਵੇਰ ਸੀਗਾ, ਸਵੇਰ ਦਾ ਇਹਨਾਂ ਨੇ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ, ਬਟ ਇਨ the last 'ਚ ਜਾ ਕੇ ਜਦੋਂ ਉਹਨਾਂ ਨੂੰ ਲੱਗਿਆ ਵੀ ਇਹ ਹਿੱਲ ਨਹੀਂ ਰਹੇ ਜਾਂ ਜਾ ਨਹੀਂ ਰਹੇ, ਸੋ ਉਹਨਾਂ ਨੂੰ ਬਹੁਤ ਤੰਗ ਕਰਕੇ ਉਹ ਵੀ ਉਹਨਾਂ ਨੇ ਬਹੁਤ ਜ਼ਿਆਦਾ ਸਾਨੂੰ ਤੰਗ ਕਰਕੇ ਉਸ ਤੋਂ ਬਾਅਦ ਜਾ ਕੇ ਕਿਤੇ ਇਹ ਅਟੈਚਮੈਂਟਸ ਹੋਈਆਂ ਨੇ।
ਸਰ, ਕੋਈ ਲਿਸਟ ਮਿਲੀ ਹੈ ਤੁਹਾਨੂੰ ਸਮਾਨ ਦੀ?
ਹਾਂਜੀ ਸਰ, ਸਾਨੂੰ ਲਿਸਟ ਮਿਲੀ ਹੈ ਜੀ, ਉਹ ਤੁਹਾਨੂੰ ਅਸੀਂ ਫਾਰਵਰਡ ਕਰ ਦਾਂਗੇ ਜੋ ਵੀ ਸਰ ਲਿਸਟ।
ਸਰ, ਹੁਣ ਤੱਕ ਕੀ ਕੁਛ ਜਿਹੜਾ ਸਮਾਨ ਅਟੈਚ ਕਰ ਦਿੱਤਾ ਗਿਆ ਮਾਨਯੋਗ ਕੋਰਟ ਦੇ ਦੁਆਰਾ?
ਉਹਦੇ ਵਿੱਚ ਮਾਨਯੋਗ ਕੋਰਟ ਦੇ ਵਿੱਚ ਜੋ ਅਟੈਚਮੈਂਟਸ ਆਈਆਂ ਨੇ ਜੀ, ਜਿਹੜੀ ਫਸਟ ਪ੍ਰਾਪਰਟੀ ਦੇ ਆਏ ਆ ਜੀ, ਇੱਕ ਤਾਂ ਕਾਰ ਸੀਗੀ।
ਮੈਡਮ ਦੀ?
ਹਾਂਜੀ, DC madam ਦੀ ਕਾਰ ਸੀਗੀ।
DC ਜੀ।
ਤੇ ਅੱਜ ਜਿਹੜੇ ਹੋਏ ਆ ਉਹ ਕੂਲਰ, ਪੱਖੇ ਤੇ ਚੇਅਰਸ ਵਗੈਰਾ, ਫਰਨੀਚਰ ਸੀਗਾ ਸਰ।
ਟੋਟਲ ਕਿੰਨੀ ਕੁ ਅਮਾਉਂਟ ਬਣ ਚੁੱਕੀ ਹੈਗੀ ਜਿਹੜਾ ਅਟੈਚ ਕਰਾਏਗਾ ਤੁਹਾਨੂੰ ਇਹਦੀ?
ਸਰ, ਉਹ ਤਾਂ ਕੁਝ ਵੀ ਅਮਾਉਂਟ ਨਹੀਂ ਹੈਗੀ, ਉਹ ਤਾਂ ਜਸਟ ਨਥਿੰਗ ਆ, ਜੋ ਸਾਡੀ ਪ੍ਰਾਪਰਟੀ ਦੇ ਹਿਸਾਬ ਨਾਲ ਹੈ। ਜਿਹੜੀ ਚੀਜ਼ ਦੇਖੋ, ਮੇਨ ਤਾਂ ਪ੍ਰਾਪਰਟੀ ਦਾ ਵੈਲੂਏਸ਼ਨ ਜੋ ਹੈ, ਸਾਡੀ ਵੈਲੂਏਸ਼ਨ ਉਹ 100 ਐਂਡ ਕਰੋੜ ਚ ਆ। 100 ਵਿੱਘੇ ਆ, 22 ਕਿੱਲੇ ਜ਼ਮੀਨ ਸਾਡੀ ਇੱਥੇ ਆ, ਉਹਦੇ ਵਿੱਚੋਂ 1/3 ਹਿੱਸਾ ਇੱਕ DC ਮੈਮ ਦੀ ਤਨਖਾਹ ਵੀ ਹੋਈ ਹੋਈ ਆ, ਪਰ ਉਸ ਚੀਜ਼ ਨਾਲ ਸਾਡਾ ਕੁਝ ਪੂਰਾ ਨਹੀਂ ਹੋ ਪੈਣ ਲੱਗਿਆ ਹੈਗਾ।
ਹਾਂ, ਤੇ ਸਰ, ਥੋੜ੍ਹਾ ਜਿਹਾ ਇੱਕ ਵਾਰ ਨਾ ਕੇਸ ਬਾਰੇ ਜ਼ਰੂਰ ਦੱਸੋ ਬਰੀਫ ਦੇ ਵਿੱਚ ਵੀ ਕੀ ਕੇਸ ਸੀਗਾ ਇਹ ਪੂਰਾ, ਸ਼ਾਰਟ 'ਚ ਦੱਸੋ।
ਇਹ ਐਕਚੁਅਲੀ ਜੀ ਸਾਡਾ ਇਹ ਕੇਸ ਸੀਗਾ ਜੀ 47 ਦਾ ਪਹਿਲਾਂ ਦਾ ਉਹ ਸੀਗਾ, ਅਸੀਂ ਇੱਥੇ ਰਹਿੰਦੇ ਸੀਗੇ, ਸਾਡੇ ਗ੍ਰੇਟ ਗ੍ਰੈਂਡ ਮਦਰ ਰਹਿੰਦੇ ਸੀਗੇ। ਉਸ ਤੋਂ ਬਾਅਦ 47 ਤੋਂ ਬਾਅਦ ਉਹਨਾਂ ਨੂੰ ਲੱਗਿਆ ਵੀ ਇੱਥੇ ਚਲੇ ਗਏ ਤੇ ਇਹਨਾਂ ਨੇ ਪ੍ਰਾਪਰਟੀ ਇਦਾਂ ਹੀ ਲੋਕਾਂ ਨੂੰ ਵੰਡ ਦਿੱਤੀ, ਜੋ ਕਿ ਉਹ ਬਹੁਤ ਹੀ ਜ਼ਿਆਦਾ ਅਰਬਨ ਪ੍ਰਾਪਰਟੀ ਸੀਗੀ। ਇਦਾਂ ਹੀ ਕੌੜੀਆਂ ਦੇ ਭਾਅ ਚ ਲਾ ਲਓ, ਕੁਝ ਵੀ ਲਗਾ ਲਓ, ਉਹ ਐਵੇਂ ਹੀ ਵੰਡਤੀ। ਹੁਣ ਅਸੀਂ ਤਾਂ ਮਲੇਰਕੋਟਲੇ, ਇਹਨਾਂ ਨੂੰ ਲੱਗਿਆ ਵੀ ਖਾਨੀ ਪਾਕਿਸਤਾਨ ਚਲੇ ਗਏ, ਅਸੀਂ ਆਪਣੇ ਹੋਮਲੈਂਡ 'ਚ ਹੀ ਰਹਿ ਰਹੇ ਸੀਗੇ, ਅਸੀਂ ਇੱਥੇ ਹੀ ਸੀਗੇ। ਫਿਰ ਅਸੀਂ 2006 ਦੇ ਵਿੱਚ ਜਾ ਕੇ ਕੇਸ ਫਾਈਲ ਕੀਤਾ ਮਾਨਯੋਗ ਕੋਰਟ, ਸੁਪਰੀਮ ਕੋਰਟ ਤੋਂ ਸਾਨੂੰ ਆਰਡਰ ਹੋਏ 2023 ਚ ਜਾ ਕੇ। ਐਗਜ਼ੀਕਿਊਸ਼ਨ ਦਾ ਜਿਹੜਾ ਸੀਗਾ ਉਹ 2014 ਤੋਂ ਹੀ ਚੱਲ ਰਿਹਾ, ਜਿਹੜਾ 2014 ਤੋਂ ਹਾਇਰ ਕੋਰਟ ਦੇ ਉੱਤੋਂ। ਫਿਰ ਮਾਨਯੋਗ ਕੋਰਟ ਨੇ ਸਾਨੂੰ ਆਰਡਰ ਕੀਤੇ ਜਿਹਦੇ ਵਿੱਚ ਪ੍ਰੀਵਲੈਂਟ ਰੇਟ ਤੇ ਇਕੁਇਵਲੈਂਟ ਜ਼ਮੀਨ ਦੇਣੀ ਸੀਗੀ, ਤੇ ਇੱਥੇ ਮਾਨਯੋਗ ਜਸਪ੍ਰੀਤ ਮਿਨਹਾਸ ਜੀ ਦੇ ਕੋਰਟ ਦੇ ਵਿੱਚ ਇਹ ਚੀਜ਼ਾਂ ਅਟੈਚਮੈਂਟ ਬਾਰੇ ਦੱਸਿਆ ਗਿਆ ਸੀ।
ਅਟੈਚਮੈਂਟ ਤੋਂ ਤੁਹਾਨੂੰ ਕਿੰਨੀ ਕੁ ਸੈਟੀਸਫੈਕਸ਼ਨ ਹੈ? ਕਿਉਂਕਿ ਅਟੈਚਮੈਂਟ ਦੀ ਵੈਲਿਊ ਕੁਛ ਨਹੀਂ, ਇੱਕ ਪ੍ਰੈਸ਼ਰਾਈਜ਼ ਤੁਸੀਂ ਸੋਚਦੇ ਹੋਗੇ ਕਿ ਇਹਦੇ ਨਾਲ ਸ਼ਾਇਦ DC ਦਫ਼ਤਰ ਦੇ ਜਿਹੜੇ EMPLOYEE ਨੇ ਉਹਨਾਂ ਨੂੰ ਸਮਝ ਆਵੇਗੀ।
ਬਸ ਇਹੀ ਚੀਜ਼ ਹੈ ਜੀ, ਬਾਕੀ ਅਟੈਚਮੈਂਟ ਤਾਂ ਜਸਟ ਇੱਕ ਕਹਿ ਸਕਦੇ ਹਾਂ ਆਪਾਂ ਵੀ ਕੁਝ ਵੀ ਨਹੀਂ ਹੈਗਾ ਕਿ ਫਸਟ ਸਟੈਪ ਹੈ, ਹਜੇ ਸੈਕੰਡ ਸਟੈਪ 'ਚ ਦੇਖੋ ਕੀ ਬਣਦਾ।
ਤੁਸੀਂ ਅਹਿਸਾਸ ਕਰਾਉਣਾ ਚਾਹੁੰਦੇ ਹੋ?
ਹਾਂਜੀ
ਖਾਨ ਸਾਹਿਬ, ਕੀ ਲੱਗਦਾ ਹੈ, ਤੁਸੀਂ ਲਗਾਤਾਰ ਇੱਥੇ ਆ ਰਹੇ ਹੋ, ਅੱਜ ਇਹਨਾਂ ਨੇ ਕੁਰਸੀਆਂ ਦੀ ਅਟੈਚਮੈਂਟ ਕਰਤੀ, ਜੇ ਇਸੇ ਤਰ੍ਹਾਂ ਛੋਟੇ ਛੋਟੀਆਂ ਅਟੈਚਮੈਂਟਾਂ ਚੱਲਦੀਆਂ ਰਹੀਆਂ ਤਾਂ ਤੁਹਾਡਾ ਜਿਹੜਾ ਕੇਸ ਹੈ, ਤੁਸੀਂ ਜਿਹੜੀ ਜਿੱਤ ਹਾਸਲ ਕੀਤੀ, ਉਹ ਲੇਟ ਹੁੰਦੀ ਜਾ ਰਹੀ ਹੈ।
ਹਾਂਜੀ
ਕੀ ਅਦਾਲਤ ਨੂੰ ਇਹ ਬੇਨਤੀ ਕਰੋਗੇ ਵੀ ਜਲਦ ਤੋਂ ਜਲਦ ਸਾਨੂੰ ਪੂਰਾ ਮੁਆਵਜ਼ਾ ਦਿੱਤਾ ਜਾਵੇ, ਬਹੁਤ ਸਮਾਂ ਹੋ ਗਿਆ?
ਹਾਂਜੀ ਹਾਂਜੀ ਹਾਂਜੀ। ਐਕਚੁਅਲੀ ਜੀ ਇਹ ਚੀਜ਼ਾਂ ਨਾਲ ਸਾਡਾ ਤਾਂ ਨਹੀਂ ਕੁਝ ਪੂਰਾ ਪੈਣ ਲੱਗਿਆ ਹੈਗਾ। ਈਵਨ ਕਿ ਸਾਡੀ ਜਿਵੇਂ ਦੇਖਿਆ ਜਾਵੇ ਤਾਂ ਸਾਡੀਆਂ ਪੀੜ੍ਹੀਆਂ ਚਲੀਆਂ ਗਈਆਂ ਇਹਦੇ ਵਿੱਚ। ਜਿਹੜੀ ਸਾਡੀ ਘਰ ਦੀ ਖੁਦ ਦੀ ਪ੍ਰਾਪਰਟੀ ਵੀ ਸੀਗੀ, ਉਹ ਵੀ ਇਸ ਦੇ ਵਿੱਚ ਕੇਸ ਦੇ ਵਿੱਚ ਅਸੀਂ ਲਗਾ ਦਿੱਤੀ, ਜਿਹਦੇ ਕਰਕੇ ਸਾਨੂੰ ਅੱਜ 2023 'ਚ ਜਾ ਕੇ ਸਾਨੂੰ ਕਿਤੇ ਨਾ ਕਿਤੇ ਸਾਨੂੰ ਕੁਝ ਵੀ ਕਹਿ ਸਕਦੇ ਆ ਵੀ ਚਾਨਣਾ ਹੋਇਆ, ਵੀ ਕੁਝ ਮਿਲਣ ਦਾ ਜਾਂ ਸਾਨੂੰ ਕੁਝ ਉਹ ਕਰਨ ਦਾ ਹੋਇਆ ਸੀਗਾ।
ਉਹ ਵੀ ਲੱਗ
ਬਟ ਸਾਡੀ ਤਾਂ ਜ਼ਮੀਨ ਵੀ ਘਰ ਦੀ ਚਲੀ ਗਈ, ਸਾਡੇ ਖੁਦ ਦੇ ਮੇਰੇ ਪੇਰੈਂਟਸ ਵੀ ਇਸ ਚੀਜ਼ ਨੂੰ ਲੈ ਕੇ ਕੇਸ ਦੇ ਦੌਰਾਨ ਚਲੇ ਗਏ।
ਅਮਨ ਜੀ, ਡਿਸਟ੍ਰਿਕਟ ਕੋਰਟ ਤੋਂ ਅੱਜ ਕੌਣ ਕੌਣ ਆਇਆ ਸੀਗਾ ਤੇ ਜਿਹੜੀਆਂ ਚੀਜ਼ਾਂ ਅਟੈਚ ਕੀਤੀਆਂ ਗਈਆਂ ਨੇ ਉਹ ਕਿੱਥੇ ਰੱਖੀਆਂ ਗਈਆਂ ਨੇ, ਸਪੁਰਦਗੀ ਉਹਨਾਂ ਦੀ ਕਿਹਨੂੰ ਕਰਵਾਈ ਗਈ ਹੈ?
ਡਿਸਟ੍ਰਿਕਟ ਕੋਰਟ ਵੱਲੋਂ ਤਾਂ ਵੈਲਫੀਜ਼ ਆਏ ਸੀਗੇ, ਜਿਹੜੇ ਕੋਰਟ ਦੇ ਸੀਗੇ, ਤਿੰਨ ਚਾਰ ਜਾਣੇ ਸੀਗੇ, ਤੇ ਉਹਨਾਂ ਨੇ ਸਪੁਰਦਗੀ ਇੱਥੇ ਕੋਰਟ ਦੇ ਲੋਕਾਂ ਨੂੰ ਵੀ ਦਿੱਤੀ ਆ, ਜਿਹੜੇ ਇੱਥੇ ਕੋਰਟ ਦੇ ਕਰਮਚਾਰੀ ਨੇ ਉਹਨਾਂ ਨੂੰ ਦਿੱਤੀ ਆ।
ਕਿੰਨੇ ਜਣੇ? ਜੀ ਜੀ। ਅੱਛਾ ਜੀ। ਹਾਂ।
ਕਾਰ ਵੀ ਤੁਸੀਂ ਦੇਖ ਸਕਦੇ ਹੋ ਖੜੀ ਹੈ ਇੱਕ ਕਾਰ ਤਾਂ, ਤੇ ਪਿੱਛੇ ਮੇਰੇ ਖੜੀ ਹੈ ਕਾਰ।
ਹੁਣ ਸਰ ਪਰਸੋਂ ਨੂੰ ਦੁਬਾਰਾ ਆਉਣਗੇ?
ਪਰਸੋਂ ਨੂੰ ਦੁਬਾਰਾ ਆਉਣਗੇ। ਇੱਕ ਕਾਰ ਹਜੇ ਰਹਿੰਦੀ ਆ, ਉਹ ਹਜੇ ਹੋਈ ਨਹੀਂ ਹੈਗੀ, ਉਹ ਮੈਨੂੰ ਲੱਗਦਾ ਇੱਥੇ ਆਈ ਨਹੀਂ ਕਾਰ।
ਜਿਹੜੀਆਂ ਚੀਜ਼ਾਂ ਅੱਜ ਅਟੈਚ ਕੀਤੀਆਂ ਗਈਆਂ ਨੇ ਉਹ ਕਿੱਥੇ ਰੱਖੀਆਂ ਗਈਆਂ ਨੇ? ਉਹਨਾਂ ਦਫ਼ਤਰਾਂ 'ਚ ਹੀ ਨੇ ਜਾਂ ਅਲੱਗ ਅਲੱਗ?
ਉਹਨਾਂ ਦਫ਼ਤਰਾਂ ਦੇ ਵਿੱਚ ਹੀ ਨੇ ਹਜੇ।
ਅੱਛਾ, ਉਹਨਾਂ ਨੂੰ ਯੂਜ਼ ਨਹੀਂ ਕਰ ਸਕਦੇ ਹੁਣ?
ਨਹੀਂ, ਯੂਜ਼ ਨਹੀਂ ਕਰ ਸਕਦੇ, ਬਟ ਜੇ ਅਗਰ ਯੂਜ਼ ਕਰਨਗੇ ਤਾਂ ਕੰਟੈਂਪਟ ਆਫ ਕੋਰਟ ਹੋਊਗਾ ਇਹਨਾਂ ਲਈ।